ਉਸ ਫਿਲਮ ਦਾ ਹਿੱਸਾ ਬਣ ਰਹੇ ਹੋ ਜਿਸ ਨੂੰ ਨੈਸ਼ਨਲ ਅਵਾਰਡ ਮਿਲਿਆ ਬੈਸਟ ਪੰਜਾਬੀ ਫਿਲਮ ਦਾ। ਸੋ ਜਦੋਂ ਇਹ ਅਵਾਰਡ ਮਿਲਿਆ ਜਾਂ ਜਦੋਂ ਤੁਹਾਨੂੰ ਪਤਾ ਲੱਗਾ, ਸੋ ਕਿਵੇਂ ਦੇ ਇਮੋਸ਼ਨ ਸੀਗੇ, ਕੀ ਜਜ਼ਬਾਤ ਸੀਗੇ ਉਦੋਂ?
ਬਹੁਤ ਖੁਸ਼ੀ ਹੋਈ ਜੀ, ਬਹੁਤ ਫਖਰ ਵਾਲੀ ਗੱਲ ਹੈ ਸਾਡੇ ਪੰਜਾਬੀ ਸਿਨੇਮਾ ਲਈ ਕਿ ਸਾਡੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ।
ਹੂੰ
ਸਾਰੀ ਆਡੀਅੰਸ ਲਈ ਬਹੁਤ ਵੱਡੀ ਗੱਲ ਹੈ। ਪਰ ਉਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਗੋਡੇ ਗੋਡੇ ਚਾਅ ਟੂ ਲਿਆਂਦੀ, ਜੋ ਡਬਲ ਦਾ ਮਸਤੀ, ਡਬਲ ਦੀ ਐਂਟਰਟੇਨਮੈਂਟ ਤੇ ਇੱਕੀ ਅਕਤੂਬਰ ਨੂੰ ਆ ਜਾਏਗੀ।
ਹੂੰ
ਗੋਡੇ ਗੋਡੇ ਚਾਅ ਇੱਕ ਦੇ ਵਿੱਚ ਆਪਾਂ ਕੀ ਦੇਖਦੇ ਸੀਗੇ ਕਿ ਸਿਰਫ ਕੁੜੀਆਂ ਦੀ ਉਹਨਾਂ ਦੀ ਤਰਾਸਦੀ ਸੀ, ਜੋ ਕੁਝ ਉਹਨਾਂ ਨੇ ਕਰਕੇ ਮਤਲਬ ਕਿ ਆਪਣੇ ਰਾਈਟਸ ਪਾਏ ਨੇ ਜੋ ਉਦੋਂ ਨਹੀਂ ਮਿਲਦੇ ਸੀਗੇ, ਉਹਦੇ ਵਿੱਚ ਸਿਰਫ ਉਹ ਸੀਗਾ।
ਹੂੰ ਹੂੰ
ਹੁਣ ਇਹਦੇ ਵਿੱਚ ਮੁੰਡਿਆਂ ਦਾ ਪੱਖ ਵੀ ਹੈ ਤੇ ਕੁੜੀਆਂ ਦਾ ਪੱਖ ਵੀ ਹੈ, ਦੋਨਾਂ ਦਾ ਹੈਗਾ।
ਹੂੰ ਹੂੰ
ਸੋ ਉਹ ਚੀਜ਼ ਮੈਨੂੰ ਲੱਗਦਾ ਬਹੁਤ ਵਧੀਆ ਲੱਗੂਗੀ ਲੋਕਾਂ ਨੂੰ।
ਵਿਆਹਾਂ ਦੇ ਵਿੱਚ ਅਕਸਰ ਹੁੰਦਾ ਫੁੱਫੜ ਵੀ ਰੁੱਸ ਜਾਂਦੇ ਆ, ਜੀਜੇ ਵੀ ਰੁੱਸ ਜਾਂਦੇ ਆ, ਤੇ ਇਦਾਂ ਕਿਉਂ ਹੁੰਦਾ? ਇਦਾਂ ਦੇ ਕਿਉਂ ਹੁੰਦੇ ਆ ਫੁੱਫੜ ਤੇ ਜੀਜੇ?
ਦੀਵੇ ਕੋਲ ਬਹਿ ਕੇ ਫੁੱਫੜ ਕਹਿੰਦੇ ਦੀਵਾ ਬੁਝ ਜਾਂਦਾ ਸੀ। ਕਹਿੰਦੇ ਹਾਂ ਫੁੱਫੜ, ਹਵਾ ਗਈ ਦੀਵਾ ਬੁਝ ਗਿਆ, ਦੀਵਾ ਬੁਝ ਗਿਆ। ਐ- ਐਡਾ ਭੈੜਾ ਰਿਸ਼ਤਾ ਸੀ ਇਹ।
ਤੁਸੀਂ ਜਾਂ ਤਾਂ ਕਦੇ ਕੋਈ ਜੁਗਾੜ ਕੀਤਾ ਜਾਂ ਕੋਈ ਆਈਟਮ ਲੱਗੀ ਵੇਖੀ ਹੋਵੇ ਪੰਜਾਬੀ ਵਿਆਹਾਂ ਦੇ ਵਿੱਚ, ਕੋਈ ਐਕਸਪੀਰੀਅੰਸ?
ਅਸੀਂ ਤਾਂ ਬਹੁਤ ਕਰਦੇ ਹੁੰਦੇ ਸੀ ਆਪ ਹੀ ਐਟਮਾਂ।
ਅਸੀਂ ਤੇ ਆਪ ਹੀ ਆਈਟਮਾਂ ਬਹੁਤ ਲਾਈਆਂ ਸੈੱਟ ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਪਹੁੰਚੇ ਹਾਂ ਕਿਉਂਕਿ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਹੈ ਗੋਡੇ ਗੋਡੇ ਚਾਅ ਟੂ ਦੀ, ਤੇ ਇੱਥੇ ਸਾਡੇ ਨਾਲ ਸਾਰੀ Starcast ਬੈਠੀ ਹੈ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ।
ਸਤਿ ਸ਼੍ਰੀ
ਸਤਿ
ਸਤਿ ਸ਼੍ਰੀ ਅਕਾਲ।
ਅਕਾਲ ਜੀ।
ਸ਼੍ਰੀ ਅਕਾਲ ਜੀ,
ਕਿਵੇਂ ਹੋ, ਠੀਕ ਠਾਕ ਹੋ ਜੀ?
ਬਹੁਤ ਵਧੀਆ।
ਚੜ੍ਹਦੀ ਕਲਾ।
ਸੋ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਤੁਸੀਂ ਉਸ ਫਿਲਮ ਦਾ ਹਿੱਸਾ ਬਣ ਰਹੇ ਹੋ ਜਿਸ ਨੂੰ ਨੈਸ਼ਨਲ ਅਵਾਰਡ ਮਿਲਿਆ ਬੈਸਟ ਪੰਜਾਬੀ ਫਿਲਮ ਦਾ। ਸੋ ਜਦੋਂ ਇਹ ਅਵਾਰਡ ਮਿਲਿਆ ਜਾਂ ਜਦੋਂ ਤੁਹਾਨੂੰ ਪਤਾ ਲੱਗਾ, ਸੋ ਕਿਵੇਂ ਦੇ ਇਮੋਸ਼ਨ ਸੀਗੇ, ਕੀ ਜਜ਼ਬਾਤ ਸੀਗੇ ਉਦੋਂ?
ਬਹੁਤ ਖੁਸ਼ੀ ਹੋਈ ਜੀ, ਬਹੁਤ ਫਖਰ ਵਾਲੀ ਗੱਲ ਹੈ ਸਾਡੇ ਪੰਜਾਬੀ ਸਿਨੇਮਾ ਲਈ ਕਿ ਸਾਡੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਿਆ।
ਹੂੰ
ਸਾਡੇ ਡਾਇਰੈਕਟਰ ਵਿਜੇ ਕੁਮਾਰ ਅਰੋੜਾ ਜੀ ਨੇ ਐਂਡ ਰਾਈਟਰ ਜਗਦੀਪ ਜੀ ਨੇ ਬਹੁਤ ਸੋਹਣੀ ਫਿਲਮ ਲਿਖੀ ਸੀ ਗੋਡੇ ਗੋਡੇ ਚਾਅ ਵਨ, ਐਂਡ ਪੰਜਾਬੀ ਸਿਨੇਮਾ ਲਈ ਬਹੁਤ ਵੱਡੀ ਗੱਲ ਹੈ, ਸਾਰੀ ਆਡੀਅੰਸ ਲਈ ਬਹੁਤ ਵੱਡੀ ਗੱਲ ਹੈ। ਪਰ ਉਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਗੋਡੇ ਗੋਡੇ ਚਾਅ ਟੂ ਲਿਆਂਦੀ, ਜੋ ਡਬਲ ਦਾ ਮਸਤੀ, ਡਬਲ ਦੀ ਐਂਟਰਟੇਨਮੈਂਟ ਤੇ ਇੱਕੀ ਅਕਤੂਬਰ ਨੂੰ ਆ ਜਾਏਗੀ।
ਹੂੰ ਜੀ। ਓਕੇ, ਸੋ ਗੋਡੇ ਗੋਡੇ ਚਾਅ ਟੂ ਤਾਂ ਆ ਰਹੀ, ਪਰ ਇਸ ਦੇ ਵਿੱਚ ਸਾਨੂੰ ਕੀ ਕੁਝ ਖਾਸ ਦੇਖਣ ਨੂੰ ਮਿਲੇਗਾ, ਕੀ ਕੁਝ ਫਰੈਸ਼ ਦੇਖਣ ਨੂੰ ਮਿਲੇਗਾ?
ਦੱਸੋ ਜੀ।
ਸਭ ਕੁਝ ਹੀ ਫਰੈਸ਼ ਦੇਖਣ ਨੂੰ ਮਿਲੂਗਾ ਤੇ ਜੇ I think ਹਰ ਚੀਜ਼ ਅਸੀਂ ਅੱਜ ਦੱਸਤੀ, ਫਿਰ ਤੁਸੀਂ ਕਿਉਂ ਦੇਖਣ ਜਾਓਗੇ?
ਥੋੜਾ ਜਿਹਾ ਥੋੜਾ ਜਿਹਾ ਆਈਡੀਆ ਹੋ ਜਾਂਦਾ।
ਉਹ ਬਹੁਤ ਆਈਡੀਆ, ਮਤਲਬ ਸਾਢੇ ਤਿੰਨ ਮਿੰਟ 'ਚ ਬਹੁਤ ਤਕੜੇ ਆਈਡੀਆ ਆ ਗਏ ਸਭ ਨੂੰ, ਹਨਾ?
ਨਹੀਂ
ਮੈਨੂੰ ਤਾਂ ਲੱਗਦਾ ਮੈਨ ਵਰਸਸ ਵੂਮਨ ਹੋਇਆ ਪਿਆ ਹੈ ਨਾ।
ਐਗਜ਼ੈਕਟਲੀ।
ਪਹਿਲਾਂ ਵੀ ਆਈ ਸੀ।
ਹਾਂ, ਕਾਫੀ ਕੁਝ ਮਿਲੂਗਾ ਦੇਖਣ ਨੂੰ।
ਹੂੰ
ਜਿਵੇਂ ਆਪਾਂ ਵਨ ਦੇ ਗੋਡੇ ਗੋਡੇ ਚਾਅ ਇੱਕ ਦੇ ਵਿੱਚ ਆਪਾਂ ਕੀ ਦੇਖਦੇ ਸੀਗੇ ਕਿ ਸਿਰਫ ਕੁੜੀਆਂ ਦੀ ਉਹਨਾਂ ਦੀ ਤਰਾਸਦੀ ਸੀ, ਜੋ ਉਹਨਾਂ ਨੂੰ ਜੋ ਕੁਝ ਉਹਨਾਂ ਨੇ ਕਰਕੇ ਮਤਲਬ ਕਿ ਆਪਣੇ ਰਾਈਟਸ ਪਾਏ ਨੇ ਜੋ ਉਦੋਂ ਨਹੀਂ ਮਿਲਦੇ ਸੀਗੇ, ਉਹਦੇ ਵਿੱਚ ਸਿਰਫ ਉਹ ਸੀਗਾ।
ਹੂੰ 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 ਹੂੰ
ਹੁਣ ਇਹਦੇ ਵਿੱਚ ਮੁੰਡਿਆਂ ਦਾ ਪੱਖ ਵੀ ਹੈ ਤੇ ਕੁੜੀਆਂ ਦਾ ਪੱਖ ਵੀ ਹੈ, ਦੋਨਾਂ ਦਾ ਹੈਗਾ।
ਹੂੰ ਹੂੰ ਹੂੰ
ਸੋ ਉਹ ਚੀਜ਼ ਮੈਨੂੰ ਲੱਗਦਾ ਬਹੁਤ ਵਧੀਆ ਲੱਗੂਗੀ ਲੋਕਾਂ ਨੂੰ।
ਅੱਛਾ, ਜਿਵੇਂ ਸਟਾਰਟਿੰਗ 'ਚ ਡਾਇਲੋਗ ਹੀ ਚੱਲਦਾ ਨਾ ਵੀ ਬੁੜੀਆਂ ਨੇ ਇੰਨਾ ਕੁ ਦਬਾਅ ਪਾਇਆ ਹੋਇਆ ਵੀ ਜਿਹੜੇ ਬੰਦੇ ਆ ਵਿਚਾਰੇ ਵਿਆਹ ਦੇ ਵਿੱਚ ਜਵਾਕ ਉਹਨਾਂ ਨੂੰ ਚੁਕਾ ਦਿੰਦੇ, ਇਹਦਾ ਸੱਚੀ ਹੁੰਦਾ ਹੈ ਕਿ?
ਹਾਂ, ਸੁਣੇ ਅਸੀਂ ਵੀ ਸਾਰੇ ਹੀ ਬਿਨਾਂ ਵਿਆਹੇ ਵਾਲੇ ਹੀ ਆ।
ਹੁੰਦਾ ਹੈ? ਸੁਣਿਆ।
ਜੇ ਤੁਹਾਡਾ ਵਿਆਹ ਹੋ ਗਿਆ ਤਾਂ ਤੁਸੀਂ ਦੱਸੋ।
ਜਵਾਕ ਤਕਰੀਬਨ ਵੈਸੇ ਜਵਾਕ ਚੱਕੇ ਹੁੰਦੇ ਆ, ਮੈਂ ਜੇ ਵਿਆਹ ਵੀ ਦੇ- ਦੇਖਿਆ ਪਿੰਡਾਂ ਵਾਲੇ ਜ਼ਿਆਦਾ, ਉਹਨਾਂ ਨੇ ਦੋ ਵੀ ਚੱਕੇ ਹੁੰਦੇ, ਕਿਉਂਕਿ ਉਹ ਤੀ- ਉਦੋਂ ਹੀ ਤਾਂ ਉਹਨੂੰ ਥੋੜਾ ਜਿਹਾ ਮਾਹੌਲ ਜਿਹਾ ਮਿਲਦਾ ਵੀ ਅਸੀਂ ਨੱਚ ਲਈਏ, ਗਾ ਲਈਏ।
ਸਹੀ ਗੱਲ ਹੈ,
ਹੂੰ।
ਜਵਾਕ ਕਈ ਵਾਰ ਦੋ ਵੀ ਚੱਕੇ ਹੁੰਦੇ, ਕਿਉਂਕਿ ਭੱਜਦੇ ਬਹੁਤ ਨੇ ਜਵਾਕ, ਚੱਕਣੇ ਪੈਂਦੇ ਫਿਰ,
ਹਾਂ, ਇਹ ਵੀ ਗੱਲ ਹੈ, ਇਹ ਵੀ ਗੱਲ ਹੈ।
ਵਾਹ।
ਠੀਕ ਹੈ ਜੀ। ਅੱਛਾ, ਅ, ਅ, ਜਿਵੇਂ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਵੈਸੇ ਤੁਸੀਂ ਇੱਥੇ ਸਭ ਤੋਂ ਬਜ਼ੁਰਗ ਹੈ ਨਾ ਹੈਗੇ ਹੋ, ਮੈਂ ਇਹ ਪੁੱਛਾਂਗੀ ਵੀ
ਕਿਉਂਕਿ ਉਹ ਮਿਲਦੇ ਨਹੀਂ।
ਨਹੀਂ ਨਹੀਂ, ਰਿਸ਼ੀ ਮੈਡਮ ਸਭ ਤੋਂ ਬਜ਼ੁਰਗ ਨੇ, ਸੱਤ ਸਾਲ ਵੱਡੇ ਨੇ ਮੇਰੇ ਨਾਲੋਂ।
ਅੱਛਾ, ਉਹ ਤਾਂ ਚਲੇ ਗਏ ਨਾ ਹੁਣ। ਅੱਛਾ, ਜਿਵੇਂ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਲੇਡੀਜ਼ ਨੂੰ ਨਾ ਹਮੇਸ਼ਾ ਜਦੋਂ ਵਿਆਹ ਹੁੰਦਾ, ਬਰਾਤ ਜਾਂਦੀ ਹੈ ਤੇ ਉਹਨਾਂ ਨੂੰ ਨਾ ਘਰੇ ਛੱਡ ਜਾਂਦੇ ਲੇਡੀਜ਼ ਨੂੰ।
ਕੋਈ ਨਾ ਦਿੰਦੇ ਜਵਾਬ।
ਕਦੇ ਸ- ਅ, ਤੁਹਾਡੇ ਨਾਲ ਤੁਹਾ- ਤੁਸੀਂ ਆਪਣੇ ਬਚਪਨ 'ਚ ਦੇਖਿਆ ਵੀ ਘਰੇ ਛੱਡ ਜਾਂਦੇ ਆ ਤੇ ਫਿਰ ਕੁੜੀਆਂ ਕੀ ਕਰ ਕੀ
ਇਸ ਤਰ੍ਹਾਂ ਹੀ ਹੁੰਦਾ ਸੀ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਐਦਾਂ ਹੀ ਹੁੰਦਾ ਸੀਗਾ ਪਹਿਲਾਂ ਹਰ ਵਿਆਹ
ਇਹ ਤਾਂ
ਕੀ ਕਰਦੀਆਂ?
'ਚ।
ਥੋੜੇ ਥੋੜੇ ਸਾਲਾਂ ਦਾ ਹੁਣੇ ਸ਼ੁਰੂ ਹੋਇਆ, ਇਸ ਤਰ੍ਹਾਂ ਹੀ ਹੁੰਦਾ ਸੀ। ਲੇਡੀਜ਼ ਘਰੇ ਘਰੇ ਹੀ ਹੁੰਦੀਆਂ ਸੀ, ਘਰੇ ਇੱਕ ਅੱਧੇ ਬਜ਼ੁਰਗ ਨੂੰ ਛੱਡ ਜਾਂਦੇ ਸੀ।
ਪਰ ਇਹ ਕੁੜੀਆਂ ਤੇ ਤਸ਼ੱਦਦ ਨਹੀਂ ਹੁੰਦੀ ਸੀ?
ਉਹ ਇੱਕ ਅੱਧਾ ਜਿਹੜਾ ਬਜ਼ੁਰਗ ਬੈਠਾ ਹੁੰਦਾ ਸੀ, ਉਹ ਫਿਰ ਪੂਰੇ ਨਜ਼ਾਰੇ ਲੈਂਦਾ ਸੀ।
ਅੱਛਾ।
ਹਾਂ, ਕਿਉਂਕਿ ਉਹ ਪਿੱਛੇ ਔਰਤਾਂ ਹੀ ਔਰਤਾਂ ਰਹਿ ਗਈਆਂ, ਬੰਦਾ ਕੋਈ ਹੈ ਨਹੀਂ।
ਹਾਂਜੀ।
ਉਹ ਫਿਰ ਖੁੱਲ੍ਹਾ ਹੀ ਚੱਲਦਾ ਸੀ ਕੰਮ, ਖੁੱਲ੍ਹਾ ਖਾੜਾ।
ਹੂੰ।
ਉਹ ਖੁੱਲ੍ਹਾ ਖਾੜਾ, ਬੁੜਾ ਉਹ ਭਾਈ ਬਸ ਕਰੋ, ਨਾਲੇ ਨਹੀਂ ਸਿਆਮ ਕੁਰੇ ਤੂੰ ਆ ਆ ਕਿਹਾ ਜਾ ਗਾਉਣ ਲੱਗ ਗਈ, ਚੱਲ ਵੇ ਚੁੱਪ ਕਰਕੇ ਬੈਠ। ਉਹ ਫਿਰ ਉਹ ਆਪ ਦੀ ਧਮੱਚੀ ਪੱਟਦੀਆਂ ਸੀ, ਉਹ ਕੋਈ ਸ਼ਿਕਾਇਤ ਨਹੀਂ ਕੁਛ।
ਅੱਛਾ, ਦਬਾਉਂਦੀਆਂ ਸੀ।
ਹਾਂ, ਉਹਨੂੰ ਧਮੱਚੀ ਪੱਟਣਾ ਹੀ ਕਿਹਾ ਜਾ ਸਕਦਾ ਹੁਣ, ਉਹ ਹੋਰ ਕੁਛ ਮੈਂ ਅੱਗੇ ਬੋਲ ਨਹੀਂ ਸਕਦਾ।
ਹਾਂ। ਅੱਛਾ, ਤੁਸ- ਤੁਸੀਂ ਤੁਸੀਂ ਵੇਖਿਆ ਕਦੇ ਇਦਾਂ ਵੀ ਅ, ਜਿੱਦਾਂ ਬਰਾਤ ਜਾ ਰਹੀ ਹੈ ਤੇ ਕੁੜੀਆਂ, ਬੱਚਿਆਂ ਨੂੰ ਚਾਅ ਹੁੰਦਾ ਨਾ ਵੀ ਜਾਣਾ, ਅਸੀਂ ਵੀ ਬਰਾਤ ਜਾਈਏ, ਪਰ ਕੁੜੀਆਂ ਨੂੰ ਕਹਿੰਦੇ ਵੀ ਤੁਸੀਂ ਘਰੇ ਹੀ ਰਵੋ, ਅਸੀਂ ਆਉਂਦੇ ਆ ਲੈ ਕੇ। ਦੇਖਿਆ ਕਦੇ ਬਚਪਨ 'ਚ?
ਨਹੀਂ, ਮੈਂ ਮੈਂ ਉਹ ਵੇਲਾ ਨਹੀਂ ਵੇਖਿਆ, ਪਰ ਮੈਂ ਗੋਡੇ ਗੋਡੇ ਚਾਅ ਵਨ ਕੀਤੀ ਹੈ
ਹਾਂ।
ਹੂੰ।
ਤੇ ਮੈਂ ਹੰਡਾਇਆ ਸਾਰਾ ਕੁਝ।
ਅੱਛਾ।
ਮੈਂ ਸਾਰਾ ਉਸ ਟਾਈਮ ਦਾ ਵਿਆਹ ਕਿਵੇਂ ਪਿੱਛੇ ਛੱਡ ਕੇ ਗਏ, ਕਿਵੇਂ ਖਾਣ ਨੂੰ ਕੁਝ ਬਚਿਆ ਨਹੀਂ ਮਗਰ ਸਾਡੇ ਲਈ, ਤੇ ਮੈਂ ਫਿਲਮ ਦੇ ਰਾਹੀਂ ਸਾਰੀਆਂ ਚੀਜ਼ਾਂ ਜ਼ਰੂਰ ਵੇਖੀਆਂ, ਪਰ ਰੀਅਲ ਲਾਈਫ 'ਚ ਨਹੀਂ ਵੇਖਿਆ।
ਹੂੰ। ਅੱਛਾ, ਕਿਵੇਂ ਦਾ ਲੱਗਾ ਉਹ ਐਕਸਪੀਰੀਅੰਸ ਜਿਹੜਾ ਕੀਤਾ ਫਿਲਮ?
ਬਹੁਤ ਵਧੀਆ ਐਕਸਪੀਰੀਅੰਸ ਹੈ, ਬਹੁਤ ਹੀ ਪਿਆਰਾ ਐਕਸਪੀਰੀਅੰਸ ਹੈ ਮੇਰਾ ਉੱਧਰ ਟੂ ਸੀ, ਮਤਲਬ ਇਹ ਹੋ ਨਹੀਂ ਰਿਹਾ, ਇਸ ਲਈ ਵਧੀਆ ਲੱਗਾ ਕਿ ਅਸੀਂ ਵੀ ਜਸਟ Have to pretend ਕਿ ਹਾਂ ਅਸੀਂ ਪਿੱਛੇ ਰਹਿ ਗਏ, ਪਰ ਉਹ ਇੱਕ ਅਲੱਗ ਚੀਜ਼ ਹੈ।
ਹੂੰ। ਹਾਂ। ਹੂੰ ਹੂੰ
ਮੈਂ ਕਿਉਂਕਿ ਮੈਂ ਨਹੀਂ ਦੱਸ ਸਕਦੀ ਉਸ ਟਾਈਮ ਲੇਡੀਜ਼ ਕੀ ਫੀਲ ਕਰਦੀਆਂ ਹੋਣਗੀਆਂ। ਮੈਮ ਸੀਗੇ, ਰਿਸ਼ੀ ਮੈਮ ਹੁਣੇ ਸੀ, ਉਹ ਹੁੰਦੇ ਬਹੁਤ ਸੋਹਣਾ ਬਿਆਨ ਕਰਦੇ ਹੋ, ਪਰ ਮੈਂ ਉਹ ਵੇਲਾ ਵੇਖਿਆ ਨਹੀਂ ਤੇ ਮੈਂ ਦੱਸ ਨਹੀਂ ਸਕਦੀ।
ਹੂੰ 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 ਬਿਲਕੁਲ ਬਿਲਕੁਲ। ਅੱਛਾ ਨਿਕੇਤ, ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਫਿਲਮ 'ਚ ਕੰਮ ਕਰਨ ਦਾ?
ਵਿਆਹ ਵਰਗਾ ਹੀ ਐਕਸਪੀਰੀਅੰਸ ਰਿਹਾ, ਰੌਣਕਾਂ ਲੱਗੀਆਂ ਹੋਈਆਂ ਸੀ ਐਂਡ ਗੁਰਜੈਜ਼ ਤਾਂ ਬੀਬੀਆਂ ਦੇ ਫੇਵਰੇਟ ਸਨ। ਸੌਰੀ, ਆ ਵੀ ਹੈਗੇ ਨੇ ਫੇਵਰੇਟ ਸਨ। ਫਿਰ ਜਦੋਂ ਅਸੀਂ ਜਾ ਕੇ ਬਹਿੰਦੇ ਸੀ ਤੇ ਉਹ ਮੈਂ ਦੇਖਦੀ ਸੀ ਨਾ, ਜਿਵੇਂ ਚਾਚੀ ਤਾਈਆਂ ਸਾਰੇ ਆਪਣੇ ਪੁੱਤ ਨੂੰ ਕਰਦੇ ਸੀ, ਹਾਏ ਨਹੀਂ ਆ ਤਾਂ ਮੇਰਾ ਪੁੱਤ ਹੈ, ਨਹੀਂ ਆ ਤਾਂ ਮੇਰਾ ਪੁੱਤ ਆ।
ਹੂੰ
ਤੇ ਉਹ ਸਾਰਾ ਮੈਂ ਲਾਈਕ ਮੇਰੀ ਫੈਮਿਲੀ ਸਿਰਫ ਮੋਮ, ਮੈਂ ਤੇ ਮੋਮ ਆ, ਤੇ ਜਿਹੜਾ ਸਾਰੀ ਫੈਮਿਲੀ ਦੇ ਰਿਸ਼ਤੇ ਹੁੰਦੇ ਨੇ, ਚਾਚਾ ਤਾਇਆ, ਤੇ ਮੈਨੂੰ ਲੱਗਦਾ ਪਿੰਡਾਂ 'ਚ ਜਿਹੜੇ ਘਰ ਹੁੰਦੇ ਨੇ ਦਰਾਣੀ ਜਠਾਣੀ 'ਚ ਚੱਲਦਾ ਹੈ, ਬਟ ਜਿਹੜੇ ਜਵਾਕਾਂ ਦੀ ਅਪਬ੍ਰਿੰਗਿੰਗ ਹੁੰਦੀ ਉਹਨਾਂ ਲਈ ਇੰਨਾ ਕੁਝ ਡਿਫਰੈਂਟ ਹੁੰਦਾ ਨਹੀਂ ਆ।
ਹੂੰ ਹੂੰ
ਉਹਨਾਂ ਲਈ ਉਹ ਵੀ ਮੰਮੀ ਵਰਗੀ ਆ, ਉਹ ਵੀ ਮੰਮੀ ਵਰਗੀ ਆ।
ਹੂੰ ਹੂੰ
ਬਿਲਕੁਲ।
ਤੇ ਇੰਨੀਆਂ ਮੰਮੀਆਂ ਮਿਲੀਆਂ ਹੋਈਆਂ ਸੀ, ਐਡੀ ਵੱਡੀ ਫੈਮਿਲੀ ਸੀ, ਤਾਂ ਮੈਂ ਇੰਜੋਏ ਕੀਤਾ।
ਕੀ ਬਾਤ ਹੈ। ਸੋ ਜਿਵੇਂ ਤੁਹਾਡੀ ਗੱਲ ਚੱਲ ਰਹੀ ਸੀਗੀ, ਤੁਸੀਂ ਉੱਥੇ ਵੀ ਸਾਰਿਆਂ ਦੇ ਫੇਵਰਿਟ ਸੀਗੇ, ਤੇ ਵੈਸੇ ਵੀ ਤੁਹਾਡੇ ਗੀਤ ਜਿਹੜੇ ਲਵੀ ਡਵੀ ਹੁੰਦੇ ਆ, ਜਿੱਥੇ ਆਪ ਕੁੜੀਆਂ ਨੂੰ ਲੱਗਦਾ ਤੁਸੀਂ ਗ੍ਰੀਨ ਫੋਰੈਸਟ ਹੈ ਨਾ, ਤੇ ਅਸਲ ਜ਼ਿੰਦਗੀ 'ਚ ਵੀ
ਦੱਸ ਤਾਂ ਦੇ।
ਕਿੱਥੇ ਨੇ ਉਹ?
ਕਿਹਨਾਂ ਨੂੰ ਲੱਗ ਰਿਹਾ?
ਜਸਟ ਕਿਡਿੰਗ।
ਅੱਜ ਦੇ ਅੱਜ ਦੇ ਯੈਲੋ ਫੋਰੈਸਟ ਨੇ ਉਹ।
ਕੁੜੀਆਂ ਅੱਛਾ ਨਹੀਂ ਰਹਿੰਦੇ ਹੈ ਨਹੀਂ ਹੈਗੇ ਆ।
ਨਹੀਂ ਨਹੀਂ, ਹੈਗੇ ਨੇ
ਸੋ ਅਸਲ ਜ਼ਿੰਦਗੀ 'ਚ ਕਿਵੇਂ ਦਾ ਸੁਭਾਅ ਹੈ?
ਮੇਰਾ ਤਾਂ ਇਹੀ ਸੁਭਾਅ ਹੈ ਮੇਰਾ ਤਾਂ, ਜੋ ਤੁਹਾਨੂੰ ਦਿਖ ਰਿਹਾ ਹੈ।
ਗ੍ਰੀਨ ਫੋਰੈਸਟ।
ਹੂੰ
ਆ ਆ ਮੇਰੀਆਂ ਦੋ ਤਿੰਨ ਕੁ ਦੂ- ਦੂਜੀ ਤੀਜੀ ਫਿਲਮ ਹੈ ਮੇਰੀ ਇਹ ਗੋਡੇ ਗੋਡੇ ਚਾ। ਮੈਂ ਹਜੇ ਤੱਕ ਤੀਜੀ ਫਿਲਮ 'ਚ ਉਹੀ ਪਲੇ ਕਰ ਰਿਹਾ, ਕਿਉਂਕਿ ਗੋਡੇ ਗੋਡੇ ਇੱਕ ਤੇ ਦੋ 'ਚ ਤਾਂ ਸੇਮ ਹੀ ਹੈ, ਉਦਾਂ ਹੀ ਹੈ ਮੇਰਾ।
ਹੂੰ
ਮੈਂ ਅਸਲੀ ਹੈ ਹੀ ਇਹੋ ਜਿਹਾ ਗਾ ਜਿਹੋ ਜਿਹਾ ਫਿਲਮ 'ਚ ਦਿਖਾ ਰੱਖੇ ਨੇ।
ਹੂੰ ਹੂੰ
ਅਸੀਂ ਨੇ ਉਹ ਵੀ ਆਫ ਕੈਮਰਾ ਚਾਹੇ ਔਨ ਕੈਮਰਾ, ਅਸੀਂ ਐਂ ਆ ਸਾਰੇ ਜਣੇ ਖੱਪ ਪਾਉਂਦੇ ਫਿਰੀ ਜਾਂਦੇ ਹਾਂ, ਸ਼ਰਾਰਤਾਂ ਕਰੀ ਜਾਂਦੇ ਹਾਂ। ਤਾਨੇ ਨੂੰ ਇਹਨੂੰ ਜਿਵੇਂ ਹੁਣ ਅੱਜ ਇਹਨੂੰ ਸਵੇਰ ਦੇ ਕਰੀ ਜਾਂਦੇ ਆ ਰੋਸਟਡ, ਤਾਨੇ ਰੋਸਟਡ, ਤਾਨੇ ਰੋਸਟਡ, ਨਿਕਿਤ ਨੂੰ ਛੇੜਤਾ।
ਰੋਸਟ।
ਅਸੀਂ ਇਹ ਸਾਰੇ ਹੀ ਇਹੋ ਜਿਹੇ ਆ,
ਕੀ ਬਾਤ ਹੈ।
ਨੈਚੁਰਲ ਐਕਟਿੰਗ ਕਰ ਰਹੇ ਆ।
ਅੱਛਾ, ਠੀਕ
ਸਾਰੇ ਸ਼ਰਾਰਤੀ ਨੇ, ਉਹ ਸਾਰੇ ਮਸਤੀ ਕਰਦੇ ਨੇ।
ਠੀਕ ਹੈ। ਅੱਛਾ ਤਾਨਿਆ, ਜਿਵੇਂ ਤੁਹਾਡਾ Song ਆਇਆ ਸੀ ਕਰਨ ਔਜਲਾ ਨਾਲ, ਬਹੁਤ ਵਾਇਰਲ ਹੋਇਆ ਸੀ, ਬਹੁਤ ਰੀਲਸ ਬਣੀਆਂ ਸੀਗੀਆਂ, ਅੱਛਾ ਮੀਮਸ ਵੀ ਬਣੇ ਸੀਗੇ, ਹੈਨਾ?
ਏ
ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਸੀ ਕਰਨ ਔਜਲਾ ਦੇ ਨਾਲ ਵੀ ਕੰਮ ਕਰਨ ਦਾ?
ਬਹੁਤ ਵਧੀਆ ਐਕਸਪੀਰੀਅੰਸ ਹੈ। ਜਿਸ ਲੈਵਲ ਤੇ ਉਹ ਆਰਟਿਸਟ ਨੇ ਤੇ ਜਿਸ ਤਰੀਕੇ ਨਾਲ ਉਹ ਕੰਮ ਨੂੰ ਹਲੇ ਵੀ ਇੰਨਾ ਡੈਡੀਕੇਸ਼ਨ ਨਾਲ ਕਰਦੇ, I really admire ਹਿਮ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਐਂਡ ਇਸ ਲੈਵਲ ਤੇ ਪਹੁੰਚ ਕੇ ਵੀ ਉਨੀ ਹੀ ਡੈਡੀਕੇਸ਼ਨ ਰੱਖਣਾ is a very big thing.
ਹੂੰ
So ਮੈਨੂੰ ਬਹੁਤ ਵਧੀਆ ਲੱਗਾ। ਮੈਂ ਪਹਿਲੇ ਵੀ ਜਦੋਂ ਕੀਤਾ ਸੀ, ਕਿਆ ਬਾਤ, I think twenty twenty ਚ ਕੀਤਾ ਸੀ, ਉਦੋਂ ਵੀ ਬਹੁਤ ਵਧੀਆ ਐਕਸਪੀਰੀਅੰਸ ਸੀ ਸਾਡਾ, ਹੁਣ ਵੀ ਬਹੁਤ ਵਧੀਆ ਐਕਸਪੀਰੀਅੰਸ ਹੈ।
ਤੇ ਜਿਵੇਂ ਗਿਟਾਰ, ਜਿਵੇਂ ਹੁੰਦਾ, ਜਿਵੇਂ ਗੋਡੇ ਗੋਡੇ ਚਾਅ ਚੜਿਆ ਹੋਵੇ ਤੁਹਾਨੂੰ ਵੀ, ਤੁਸੀਂ ਕੋਈ ਕੰਮ ਕਰਨ ਜਾਣਾ, ਬਟ ਇਦਾਂ ਹੁੰਦਾ ਨਾ ਵੀ ਆਪਾਂ ਕਿਸੇ ਨਾਲ ਸ਼ੇਅਰ ਕਰ ਲੈਂਦੇ ਆ ਤੇ ਕਈ ਵਾਰ ਉਹ ਕੰਮ ਹੀ ਕੈਂਸਲ ਹੋ ਜਾਂਦਾ, ਤੁਹਾਡਾ ਕਦੇ ਹੋਇਆ ਇਦਾਂ?
ਆ ਮੇਰਾ ਤਕਰੀਬਨ ਇਦਾਂ
ਹੋ ਹੀ ਜਾਂਦਾ।
ਫਰੈਂਡਸ ਨੂੰ ਦੱਸਣ ਤੋਂ ਬਾਅਦ।
ਕੋਈ ਮੈਨੂੰ ਚਾਅ ਹੀ ਨਹੀਂ, ਚਾਅ ਹੀ ਨਹੀਂ ਚੜਦਾ।
ਨਾ ਰੋਸਟਡ ਗਿਤਾਜ, ਚਲੋ ਇੱਧਰ ਹੋ ਜਿੰਨੇ।
ਮੈਂ ਕਿਹਾ ਚਾਅ ਇੰਨਾ ਮੈਨੂੰ ਕਿਸੇ ਚੀਜ਼ ਦਾ ਹੁਣ ਇਦਾਂ ਹੋ ਰਿਹਾ ਹੀ ਨਹੀਂ ਕਿ ਮੈਂ ਪਹਿਲਾਂ ਪਿਛਲੇ ਇੰਟਰਵਿਊ 'ਚ ਵੀ ਗੱਲ ਕਰਦੇ ਵੀ ਛੋਟੇ ਹੁੰਦੇ ਹੁੰਦੇ ਸੀ ਚਾਅ ਚੂਹ ਜੇ। ਇਹ ਜਦੋਂ ਇੱਕ ਤੁਸੀਂ ਮੁਕਾਮ ਤੇ ਪਹੁੰਚ ਜਾਂਦੇ ਹੋ, ਤੁਸੀਂ ਫਾਈਨੈਂਸ਼ਲੀ, ਇਮੋਸ਼ਨਲੀ ਇੱਕ ਲੈਵਲ ਤੇ ਆ ਜਾਂਦੇ ਹੋ ਜਿੱਥੇ ਤੁਹਾਨੂੰ ਚਾਅ ਬਚਪਨ ਵਾਲਾ, ਮੈਂ ਇਹ ਕਹਿੰਦਾ ਹੁਣ ਜਿਵੇਂ ਗੁਰਜੈਜ਼ ਦਾ ਹੋਰ ਸੁਭਾਅ ਹੈ, ਮੇਰਾ ਹੋਰ ਸੁਭਾਅ ਹੈ, ਮੈਨੂੰ ਇੰਨਾ ਕੋਈ ਨਿਰਾਸ਼ਾ ਵੀ ਨਹੀਂ ਹੁੰਦੀ, ਹੈਰਾਨੀ ਹੋਣੋਂ ਵੀ ਹਟ ਗਈ ਹੈ ਤੇ ਮਤਲਬ ਹੁਣ ਸੌਰਟਡ ਹੈਗਾ, ਹੁਣ ਕੁਛ ਨਹੀਂ ਹੈ।
ਹੂੰ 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 ਹੂੰ
ਜੇ ਵੱਧ ਤੋਂ ਵੱਧ ਕੀ ਹੋ ਜਾਊਗਾ ਨਾ, ਕੀ ਹੋ ਜਾਊਗਾ, ਕੋਈ ਕਿਤੇ ਪੈਸਾ ਲੱਗਿਆ ਉਹ ਹੀ ਡੁੱਬ ਜਾਊਗਾ ਜਾਂ ਕੋਈ ਧੋਖਾ ਦੇ ਜਾਊਗਾ ਤੁਹਾਨੂੰ ਰਿਲੇਸ਼ਨਸ਼ਿਪ 'ਚ, ਇੱਧਰ ਉੱਧਰ ਹੋ ਜਾਊਗਾ। ਆਪਾਂ ਨੂੰ ਹੁਣ ਬਸ ਆਪਾਂ ਨਹੀਂ, ਹੁਣ ਆਪਾਂ ਬਸ ਉੱਦਾਂ ਦਾ ਹੈ ਵੀ ਨਾ ਦੁੱਖ ਹੈ ਨਾ ਸੁੱਖ ਹੈ, ਹੁਣ
ਫੋਕਸਡ।
ਉਹ ਸਾਧ ਬਣ ਗਏ ਹੁਣ, ਸਾਧ।
ਨਿਊਟਰਲ ਹੈ। ਹੂੰ
ਸਾਧ ਬੰਦੇ।
ਬਸ ਹੁਣ ਹਿਮਾਲਿਆ ਜਾਣ ਲੱਗੇ ਥੋੜੇ ਦਿਨਾਂ ਚ ਇਹ ਪ੍ਰਮੋਸ਼ਨ ਕਰਨ ਤੋਂ ਬਾਅਦ।
ਅੱਛਾ,
ਮੈਂ ਫਿਰ ਉੱਧਰ ਵਾਲੀ ਵੀ ਸੰਭਾਲਣੀ ਹੈ ਸਪਿਰਚੁਅਲ।
ਠੀਕ ਹੈ ਜੀ। ਅੱਛਾ ਸਰਦਾਰ ਸੋਹੀ ਸਰ, ਜਿਵੇਂ ਵਿਆਹਾਂ ਦੇ ਵਿੱਚ ਅਕਸਰ ਹੁੰਦਾ ਵੀ ਫੁੱਫੜ ਵੀ ਰੁੱਸ ਜਾਂਦੇ ਆ, ਜੀਜੇ ਵੀ ਰੁੱਸ ਜਾਂਦੇ ਆ, ਹਨਾ? ਤੇ ਇਦਾਂ ਕਿਉਂ ਹੁੰਦਾ? ਇਦਾਂ ਦੇ ਕਿਉਂ ਹੁੰਦੇ ਆ ਫੁੱਫੜ ਤੇ ਜੀਜੇ? ਮਤਲਬ ਮੋਸਟਲੀ ਹੁੰਦਾ।
ਜੀਜੇ ਜੀ ਜੀਜੇ ਨਾਲੋਂ ਅਹ, ਜਿਹੜਾ ਫੁੱਫੜ ਹੈ ਨਾ, ਅਹ, ਉਹ ਉਹਦਾ ਰਿਸ਼ਤਾ ਬੜਾ ਅਜੀਬ ਜਿਹਾ ਹੈ।
ਹੂੰ
ਉਹ ਤਾਂ ਅਹ, ਹੁਣ ਤਾਂ ਚਲੋ ਲਾਈਟ ਲੂਟ ਜਲ ਗਈ, ਅੱਗੇ ਪੁਰਾਣੇ ਜ਼ਮਾਨੇ 'ਚ ਦੀਵੇ ਜਲਦੇ ਹੁੰਦੇ ਸੀ।
ਹੂੰ।
ਦੀਵੇ ਕੋਲ ਬਹਿ ਕੇ ਫੁੱਫੜ ਕਹਿੰਦੇ ਦੀਵਾ ਬੁਝ ਜਾਂਦਾ ਸੀ। ਗੱਲ ਹਾਂ, ਫੁੱਫੜ ਹਵਾ ਗਈ ਦੀਵਾ ਬੁਝ ਗਿਆ, ਦੀਵਾ ਬੁਝ ਗਿਆ। ਐ- ਐਡਾ ਭੈੜਾ ਰਿਸ਼ਤਾ ਸੀ ਇਹ।
ਅੱਛਾ।
ਕੁਝ ਨਹੀਂ, ਫੁੱਫੜ ਵਾਲਾ ਰਿਸ਼ਤਾ, ਕਿਉਂਕਿ ਜੇ ਫੁੱਫੜ ਦੇ ਘਰ ਵਾਲੀ ਮਰ ਗਈ ਨਾ, ਉਹ ਉਸੇ ਘਰ ਦੀ ਦੂਜੀ ਕੁੜੀ ਵਿਆਹ ਲੈਂਦਾ ਸੀ। ਹੋਰ ਕਿਸੇ ਕਿਸੇ ਰਿਸ਼ਤੇ 'ਚ ਇਹ ਨਹੀਂ ਸੀਗਾ, ਫੁੱਫੜ ਦੇ ਰਿਸ਼ਤੇ 'ਚ ਹੈਗਾ ਸੀਗਾ।
ਅੱਛਾ,
ਇਸ ਕਰਕੇ ਉਹ ਉਹਨੂੰ ਬਹੁ- ਉਹ ਉਹ ਆ ਮਰਦ ਔਰਤ ਦੇ ਚੱਕਰ ਵਿੱਚ ਨਾ ਇਹ ਇਹ ਰਿਸ਼ਤਾ ਕੋਈ ਬਾਹਲਾ ਚੰਗਾ ਨਹੀਂ ਫੁ- ਫੁੱਫੜ ਵਾਲਾ।
ਕਾਫੀ ਫੈਸਿਲਿਟੀ ਸੀ ਫੁੱਫੜ ਦੀ। ਅੱਛਾ, ਕਿ ਕਿਹੜੇ ਟਾਈਮਾਂ ਦੇ ਆ ਸਾਰੇ?
ਫਿਰ ਹਰ ਬੰਦਾ ਕਿਸੇ ਨਾ ਕਿਸੇ ਦਾ ਤਾਂ ਫੁੱਫੜ ਲੱਗਦਾ ਹੀ ਹੋਊ।
ਇਹ ਹੁੰਦਾ ਸੀ ਪਿੰਡਾਂ 'ਚ।
ਹਰੇਕ ਹੀ ਕਿਸੇ ਨਾ ਕਿਸੇ ਫੁੱਫੜ ਗਈ ਹੈ,
ਹਾਂ,
ਹਾਂ, ਫਿਰ ਉਹ ਤਾਂ ਸਾਰਿਆਂ ਲਈ
ਲੈ ਦੇ
ਜੇ ਭੂਆ ਮਰ ਗਈ
ਲੱਗਦਾ।
ਕੇ ਸਾਰੇ ਹੀ ਆਪਾਂ ਖਰਾਬ ਆ।
ਨਾ, ਹਾਂ,
ਫੁੱਫੜ ਦਾ ਉਹ ਥੋੜਾ ਦਰਜਾ ਦੱਸ ਰਹੇ ਆ ਪਿਛਲੇ ਟਾਈਮ ਦਾ।
ਦਬਦਬਾ ਦਬਦਬਾ ਹੁੰਦਾ ਸੀ।
ਜੀਜੇ ਦੀ ਤਾਂ ਅਹ, ਉਹ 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 ਵੀ ਘਰ ਦਾ ਜਵਾਈ ਹੋਰ ਤਰ੍ਹਾਂ ਦਾ ਹੁੰਦਾ ਸੀ। ਉਹਦੀ ਉਹਦੀ ਤਾਂ ਬੜੀ ਬੜੀ ਇੱਜ਼ਤ ਹੁੰਦੀ ਸੀ। ਉਹ ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਉਹਦੇ ਕੋਈ ਗੱਲ ਕਹਿਤੀ, ਛੇਤੀ ਟੋਕਣਾ ਨਹੀਂ, ਛੇਤੀ ਕੱਟਣੀ ਨਹੀਂ ਗੱਲ ਉਹਦੀ, ਕਿਉਂ ਉਹਦੇ ਘਰ ਸਾਡੀ ਧੀ ਵੱਸਦੀ ਆ।
ਹੂੰ। ਅੱਛਾ।
ਉਸ ਕਰਕੇ ਉਹ ਉਹ ਕੁੜੀਆਂ, ਜੀਜਾ, ਬਾਕੀ ਸਾਰਾ ਟੱਬਰ ਪ੍ਰਾਹੁਣਾ ਕਹਿੰਦੇ ਸੀ, ਪ੍ਰਾਹੁਣਾ, ਸਾਰਾ ਪਿੰਡ ਹੀ ਕਹਿੰਦਾ ਸੀ, ਉਹ ਭਾਈ ਪ੍ਰਾਹੁਣਾ ਆਇਆ ਹੈ।
ਹੂੰ। ਹੂੰ।
ਹੈਂ। ਉਹਨੂੰ ਕੋਈ ਮਾੜਾ ਚੰਗਾ ਨਹੀਂ ਸੀ ਪਿੰਡ ਦਾ ਬੋਲਦਾ। ਇਹ ਉਸ ਘਰ ਦਾ ਪ੍ਰਾਹੁਣਾ ਨਹੀਂ, ਸਾਰੇ ਸਾਰੇ ਪਿੰਡ ਦਾ ਪ੍ਰਾਹੁਣਾ।
ਲਿਆ ਲਿਆ ਲਿਆ।
ਇਹ ਇਹ ਸਾਡੇ ਸੰਸਕਾਰ ਹੁੰਦੇ ਸੀ ਉਦੋਂ ਉਦੋਂ ਦੇ।
ਹੂੰ।
ਤੀਆਂ ਆਉਂਦੀਆਂ ਸੀ ਜਦੋਂ, ਤੀਆਂ ਤੀਆਂ ਦੇ ਵਿੱਚ ਉਹ ਜੇਬ 'ਚ ਭਾਨ ਪਾ ਕੇ ਜਾਂਦੇ ਸੀਗੇ, ਕੁੜੀਆਂ ਦੇ ਉੱਤੋਂ ਦੀਆਂ ਮੁੱਠੀਆਂ ਭਰ
ਹੂੰ।
ਉਹਨੇ ਸਾਰਿਆਂ ਦੇ
ਭਰ ਸਿੱਟਦੇ ਹੁੰਦੇ, ਨਾਲੇ ਉਹਨਾਂ ਨੇ ਬੋਲੀਆਂ ਪਾਉਣੀਆਂ।
ਕੁਛ ਹੋਰ।
ਅਲਾਊਡ ਸੀ, ਕੋਈ ਗੰਦਮੰਦ ਕੋਈ ਨਹੀਂ, ਲੇਕਿਨ ਜਿਹੜੀ ਵੀ ਸੋਹਣੀਆਂ ਸੋਹਣੀਆਂ ਬੋਲੀਆਂ ਜੀਜੇ ਜੀਜੇ ਨੇ ਵੀ ਸੁਣਾਉਣੀਆਂ ਉੱਧਰੋਂ ਉੱਧਰੋਂ ਕੁੜੀਆਂ ਨੇ ਪਿੰਡ ਦੀਆਂ ਨੇ, ਉਹ ਉਹ ਰਿ- ਉਹ ਰਿਸ਼ਤਾ ਬਹੁਤ ਅਹ, ਪਿਆਰਾ ਮੰਨਿਆ ਜਾਂਦਾ ਸੀਗਾ।
ਹੂੰ।
ਜਿਹੜਾ ਤੁਹਾਡੀ ਕੁੜੀ ਨੂੰ ਸਾਂਭਦਾ, ਜ਼ਿੰਦਗੀ ਭਰ ਵਾਸਤੇ ਲੈ ਕੇ ਜਾਂਦਾ, ਉਹਦਾ ਉਹਦੇ ਨਾਲ ਤਾਂ ਰਿਸ਼ਤਾ ਬਹੁਤ ਪਿਆਰਾ ਹੁੰਦਾ ਸੀ।
ਠੀਕ ਹੈ ਜੀ। ਸੋ ਜਿਵੇਂ ਪੰਜਾਬੀ ਵਿਆਹ ਦੇ ਵਿੱਚ ਬਹੁਤ ਆਈਟਮਾਂ ਵੀ ਲੱਗਦੀਆਂ ਹੈ ਨਾ, ਬਹੁਤ ਜੁਗਾੜ ਵੀ ਕਰਦੇ ਆ, ਤੁ ਤੁਹਾ ਤੁਸੀਂ ਜਾਂ ਤਾਂ ਕਦੇ ਕੋਈ ਜੁਗਾੜ ਕੀਤਾ ਜਾਂ ਕੋਈ ਆਈਟਮ ਲੱਗੀ ਵੇਖੀ ਹੋਵੇ ਪੰਜਾਬੀ ਵਿਆਹ ਦੇ ਵਿੱਚ, ਕੋਈ ਐਕਸਪੀਰੀਅੰਸ
ਭਾਈ ਤਾਂ ਬਹੁਤ ਕਰਦੇ ਹੁੰਦੇ ਸੀ ਆਪ ਹੀ ਐਟਮਾਂ।
ਅਸੀਂ ਤੇ ਆਪ ਹੀ ਆਈਟਮਾਂ ਬਹੁਤ ਲਾਈਆਂ ਸੈੱਟ ਤੇ।
ਹਾਂ,
ਬਹੁਤ।
ਕੋਈ ਲਗਾਈ?
ਵਾਧੂਆਂ ਯਾਦ ਨਹੀਂ ਇਸ ਤਰ੍ਹਾਂ ਸਾਡਾ ਤਾਂ ਐਂ ਆ ਵੀ ਹਰੇਕ ਵਿਆਹ 'ਚ ਕੁਛ ਨਾ ਕੁਛ ਕਰਿਆ ਹੀ ਹੋਇਆ, ਐਂ ਯਾਦ ਕਰਨ ਲੱਗੇ ਫਿਰ ਤਾਂ ਬਹੁਤ ਲੰਮਾ ਲੱਗ ਜੂਗਾ।
ਹੂੰ।
ਸਾਡੇ ਤਾਂ ਹਰੇਕ ਵਿਆਹ ਦੀ ਕੋਈ ਨਾ ਕੋਈ ਹੈਗੀ ਹੈ ਵੀ ਉੱਥੇ ਆਹ ਹੋ ਗਿਆ ਸੀ, ਆਹ ਹੋ ਗਿਆ ਸੀ, ਆਹ ਹੋ ਗਿਆ ਸੀ।
ਕੋਈ ਕੋਈ ਇੱਕ ਕਿੱਸਾ ਕੋਈ ਯਾਦ ਹੋਵੇ?
ਜਦੋਂ ਅਸੀਂ ਛੋਟੇ ਸੀ ਨਾ,
ਆਹ ਸੁਣੋ,
ਹੂੰ,
ਉਦੋਂ ਦਾਜ ਕਿੰਨਾ ਕਿੰਨਾ ਕੁ ਹੁੰਦਾ ਸੀ। ਸਾਈ- ਸਾਈਕਲ ਬੜੀ ਵੱਡੀ ਚੀਜ਼ ਹੁੰਦੀ ਸੀ।
ਹਾਂ, ਰੇਡੀਓ।
ਹਾਂਜੀ, ਹੂੰ
ਮੇਰੇ ਯਾਦ ਹੈ, ਮੇਰੀ ਵੱਡੀ ਭੈਣ ਦਾ ਵਿਆਹ, ਸਾਈਕਲ ਦਿੱਤਾ ਸੀ। ਉਹ ਜੀਜਾ ਜੀ ਜਦੋਂ ਮੇਰੀ ਭੈਣ ਨੂੰ ਲੈਣ ਆਏ, ਬਾਹਰ ਤੱਕ, ਪਿੰਡ ਦੇ ਬਾਹਰ ਤੱਕ ਛੱਡਣ ਗਏ ਭੈਣ ਨੂੰ,
ਹੂੰ,
ਹੂੰ
ਉਹ ਸਾਈਕਲ ਦੇ ਪਿੱਛੇ ਬਹਿ ਕੇ ਗਈ।
ਅੱਛਾ,
ਕੋਈ ਕਾਰ ਕੂਰ ਨਹੀਂ, ਸਾਈਕਲ ਦੇ ਪਿੱਛੇ ਬਹਿ ਕੇ ਸਹੁਰੇ ਨੂੰ ਗਈ।
ਹੂੰ
ਕੋਈ ਨੈਨੋ ਨਹੀਂ।
ਇਹ ਯਾਰ ਕਿਹੋ ਜਿਹਾ ਲੱਗਦਾ ਹੁਣ ਸੋਚ ਕੇ, ਸਾਈਕਲ ਪਿੱਛੇ।
ਕੋਈ ਨਾ ਨਹੀਂ।
ਬਹੁਤ ਸੋਹਣੀ ਨਿਭੀ ਆ ਉਹਨਾਂ ਦੀ ਹੁਣ ਤੱਕ, ਹੁਣ ਤੱਕ।
ਪਿਆਰੀਆਂ ਚੀਜ਼ਾਂ ਸੀ।
ਹੂੰ।
ਹੂੰ
ਉਹ ਇਹ ਅਹ, ਜਿਹੜੇ ਇਹੋ ਜਿਹੇ ਰਿਸ਼ਤੇ ਸੀਗੇ, ਉਹ ਫੌਜੀ ਸਾਹਿਬ ਕਲੈਰੀਕਲ ਜੋਬ ਹੁੰਦੀ ਸੀ, ਉਹ ਕੋਈ ਉੱਥੇ ਬਾਰਡਰ ਬੂਡਰ ਤੇ ਕੁਛ ਨਹੀਂ, ਉਹ ਬਸ ਉਹ ਪਿੱਛੇ ਦਫ਼ਤਰਾਂ 'ਚ ਹੀ ਬੈਠੇ ਹੁੰਦੇ ਸੀਗੇ।
ਹੂੰ ਹੂੰ
ਤੇ ਉੱਥੋਂ ਆ ਕੇ ਬਾਅਦ 'ਚ ਅਹ, ਉੱਥੇ ਅਮ, ਫੋਨ ਵਾਲਾ ਮਹਿਕਮਾ ਮੱਲ ਲਿਆ ਉਹਨਾਂ ਨੇ ਧੂਰੀ ਆ ਕੇ, ਦੋ ਦੋ ਪੈਨਸ਼ਨਾਂ ਹੋ ਗਈਆਂ, ਸਾਰੀ ਜ਼ਿੰਦਗੀ ਬਹੁਤ ਸੋਹਣੀ ਲੰਘੀ ਹੈ।
ਅੱਛਾ।
ਹਾਂ, ਲੜਾਈ ਝਗੜਾ ਤਾਂ ਭੈਣ ਤਾਂ ਹਾਲੇ ਕਰ- ਸਾਡੀ ਅ, ਹੈਗੀ ਉਹ ਥੋੜ੍ਹੀ ਜਿਹੀ, ਮੈਂ ਤਾਂ ਕਹਿ ਦਿੰਦਾ ਹੁੰਦਾ ਮੈਂ ਭੈਣੇ ਤੂੰ ਉਹਦੀ, ਚਲੋ ਛੱਡੋ, ਉਹ ਉਹ ਨਹੀਂ ਉਹਦੀ ਵਜ੍ਹਾ ਹੋ ਹੈ, ਉਹ ਵਜ੍ਹਾ।
ਚਲੋ। ਅੱਛਾ।
ਠੀਕ ਹੈ, ਕੋਈ ਖਾਸ ਮੂਮੈਂਟ ਰਿਹਾ ਹੋਵੇ ਫਿਲਮ ਦੇ ਸੈੱਟ ਦੇ ਉੱਤੇ ਤੁਹਾਡਾ?
ਅ ਮੇਰੇ ਮਾਮਾ ਜੀ ਦੀ ਵੱਡੀ ਵਾਲੀ ਡਾਟਰ ਦਾ ਵਿਆਹ ਸੀ ਤੇ ਛੋਟੀ ਨਾਲ ਮੈਂ ਕਿਕਲੀ ਪਾ ਰਹੀ ਸੀਗੀ ਤੇ ਕਿਕਲੀ ਪਾਉਂਦੇ ਪਾਉਂਦੇ ਮੇਰਾ ਹੱਥ ਛੁੱਟ ਗਿਆ ਤੇ ਮੈਂ ਉੱਡ ਕੇ ਕੁਰਸੀਆਂ 'ਚ ਵੱਜੀ ਸੀਗੀ ਤੇ ਉਦੋਂ
ਨਿਕਿਤ।
ਖਤਰਨਾਕ ਮੂਮੈਂਟ ਹੈ ਇਹ ਤਾਂ, ਖਾਸ ਕਿਤੇ ਹੋਈ।
ਆਪਾਂ ਕੁਝ ਨਾਰਮਲ ਕਰੀਦਾ ਹੀ ਨਹੀਂ।
ਅੱਛਾ, ਤਾਂ ਦਿਮਾਗ 'ਚ ਫਰਕ ਹੈ।
ਨਹੀਂ ਨਹੀਂ, ਇਹ ਸੈੱਟ ਦੀ ਗੱਲ ਦੱਸੀ ਤੂੰ ਕਿ ਜ਼ਿੰਦਗੀ ਦੀ?
ਨਹੀਂ, ਸੱਚੀ।
ਜ਼ਿੰਦਗੀ ਦੀ।
ਸੈੱਟ ਦਾ ਪੁੱਛ ਰਹੇ ਨੇ ਵੀ ਕੋਈ ਸੈੱਟ ਦੀ ਖਾਸ
ਸੈੱਟ ਦਾ ਪੁੱਛ ਰਹੇ ਸੀਗੇ।
ਅੱਛਾ, ਸੌਰੀ, ਨਹੀਂ।
ਚੀਜ਼ ਦੱਸੋ।
ਨਹੀਂ, ਠੀਕ ਹੈ, ਠੀਕ ਹੈ।
ਚਲੋ ਇਹ ਵੀ
ਮੈਂ ਜ਼ੋਨ ਆਊਟ ਹੋ ਗਈ ਸਵੇਰ ਦੀ ਇੱਥੇ ਬੈਠੀ।
ਗਾਇਜ਼ ਪਲੀਜ਼ don't mind, ਦੱਸੀ ਐਨੇ ਨੇ ਉਦੋਂ ਫਿਰ ਥੋੜਾ ਜਿਹਾ ਇਹਦੇ ਨਾਲ ਸਿਰ ਵੱਜਿਆ ਸੀ ਥੱਲੇ।
ਕਿੱਕਲੀ ਪਈ ਹੋਈ ਹੈ ਇਹਦੀ।
ਸੋ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਜਾਂਦੇ ਜਾਂਦੇ ਤੁਸੀਂ ਆਪਣੀ ਫਿਲਮ ਦੇ ਬਾਰੇ?
ਇੱਕ ਹੀ ਆਪਣਾ ਜਸਤਾਨੇ ਕਹਿੰਦੇ ਹੁੰਦੇ ਵਧੀਆ ਕਿ।
ਨਹੀਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਰਿਵਾਰ ਸਾਰਾ ਦੀਵਾਲੀ ਤੇ ਇਕੱਠਾ ਹੋਇਆ ਹੁੰਦਾ ਹੈ ਤੇ ਇਹ ਪਰਿਵਾਰਿਕ ਫਿਲਮ ਹੈ ਤੇ ਤੁਸੀਂ ਸਾਰੀ ਫੈਮਿਲੀ ਨਾਲ, ਬੱਚੇ, ਬਜ਼ੁਰਗ, ਘਰ ਦੇ ਵੱਡੇ, ਸਾਰਿਆਂ ਨੂੰ ਲੈ ਕੇ ਟਿਕਟਾਂ ਬੁੱਕ ਕਰੋ ਤੇ ਫਿਲਮ ਵੇਖਣ ਇੱਕੀ ਤਰੀਕ ਨੂੰ ਜ਼ਰੂਰ ਜਾਓ, ਗੋਡੇ ਗੋਡੇ ਚਾਅ।
ਹੂੰ ਟੂ।
ਬਹੁਤ ਸੋਹਣੀ ਫਿਲਮ ਹੈ ਤੇ ਤੁਹਾਨੂੰ ਪੂਰੀ ਫੈਮਿਲੀ ਦੀ ਨੋਕ ਝੋਕ, ਹਾਸਾ ਖੇਡਾ, ਪਿਆਰ ਮੁਹੱਬਤ ਸਭ ਕੁਝ ਵੇਖਣ ਮਿਲੇਗਾ ਐਂਡ ਬਹੁਤ ਸਾਰਾ ਐਂਟਰਟੇਨਮੈਂਟ ਹੈ, ਸਭ ਨੇ ਬਹੁਤ ਸੋਹਣਾ ਪਰਫਾਰਮ ਕੀਤਾ ਤੇ ਜ਼ਰੂਰ ਜਾਓ ਜੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ, ਗੋਡੇ ਗੋਡੇ ਚਾਅ ਦੋ।
Thank you so much guys, thank you so
Thank you
Thank you ਜੀ, thank you so much ਜੀ,
much. Thank you ਜੀ।
ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਸ਼ੁਕਰੀਆ।